ਜੋ ਕੰਮ ਭਗਵੰਤ ਮਾਨ ਨੇ ਦੋ ਸਾਲ ਦੇ ਵਿੱਚ ਕੀਤਾ ਹੈ, ਉਹ ਪਝੱਤਰ ਸਾਲਾਂ 'ਚ ਦੂਜੀਆਂ ਪਾਰਟੀਆਂ ਨਹੀਂ ਕਰ ਪਾਈਆਂ।
ਫਤਿਹਗੜ੍ਹ ਸਾਹਿਬ ਹਲਕਾ ਵੀ ਬਹੁਤ ਕਹਿੰਦੇ ਤੁਹਾਡਾ ਉੱਥੇ ਫਸਵਾਂ ਮੁਕਾਬਲਾ ਕਹਿੰਦੇ ਆ।
ਜਿਹੜਾ ਕਿਸਾਨ ਨੂੰ ਪਾਣੀ ਨਹੀਂ ਸੀ ਮਿਲਦਾ, ਬਿਜਲੀ ਨਹੀਂ ਸੀ ਮਿਲਦੀ, ਉਹ ਚਾਰ ਚਾਰ ਘੰਟੇ ਬਿਜਲੀ ਆ ਗਈ ਜਾਂ ਤਿੰਨ ਤਿੰਨ ਘੰਟੇ ਆ ਗਈ, ਅੱਜ ਉਹਨੂੰ ਚੌਵੀ ਘੰਟੇ ਬਿਜਲੀ ਮਿਲ ਰਹੀ ਹੈ। ਅੱਜ ਉਹ ਵੀ ਕਿਸਾਨ ਹੱਥ ਖੜੇ ਕਰਕੇ ਕਹਿੰਦੇ ਵੀ ਵੋਟ ਪਾਉਣੀ ਹੈ, ਵੀ ਵੋਟ ਭਗਵੰਤ ਮਾਨ ਨੂੰ ਪਾਉਣੀ ਹੈ।
ਸੋ ਬਿਲਕੁਲ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਜੀਪੀ ਜੀ ਸਾਡੇ ਨਾਲ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਪਾਰਟੀ ਦੇ ਵਿੱਚ ਐਂਟਰੀ ਹੁੰਦੀ ਹੈ, ਉਸ ਤੋਂ ਬਾਅਦ ਪਾਰਟੀ ਵੱਲੋਂ ਲੋਕ ਸਭਾ ਹਲਕੇ ਦੀ ਟਿਕਟ ਦਿੱਤੀ ਜਾਂਦੀ ਹੈ। ਜੀਪੀ ਜੀ, ਕਿਵੇਂ ਦੇਖਦੇ ਹੋ ਮਿਸ਼ਨ ਆਪ ਤੇਰਾਂ ਜ਼ੀਰੋ ਨੂੰ?
ਜਿਹੜਾ ਅੱਜ ਮਿਸ਼ਨ ਤੇਰਾਂ ਜ਼ੀਰੋ ਕੀਤਾ ਇਹ ਬਹੁਤ ਵਧੀਆ, ਕਿਉਂਕਿ ਜੋ ਕੰਮ ਭਗਵੰਤ ਮਾਨ ਨੇ ਦੋ ਸਾਲ ਦੇ ਵਿੱਚ ਕੀਤਾ ਹੈ, ਉਹ ਪਝੱਤਰ ਸਾਲਾਂ 'ਚ ਦੂਜੀਆਂ ਪਾਰਟੀਆਂ ਨਹੀਂ ਕਰ ਪਾਈਆਂ। ਤਾਂ ਹੀ ਅੱਜ ਭਗਵੰਤ ਮਾਨ ਜੀ ਕਹਿੰਦੇ ਮੈਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗਾ।
ਹਾਂ, ਤੇ ਕਿਵੇਂ ਲੱਗਦਾ ਫਤਿਹਗੜ੍ਹ ਸਾਹਿਬ ਹਲਕਾ ਵੀ ਬਹੁਤ ਕਹਿੰਦੇ ਤੁਹਾਡਾ ਉੱਥੇ ਫਸਵਾਂ ਮੁਕਾਬਲਾ ਕਹਿੰਦੇ ਆ?
ਨਹੀਂ, ਕੋਈ ਫਸਵਾ ਨਹੀਂ, ਮੇਰਾ ਫਸਵਾ ਕਦੋਂ ਹੈ? ਮੈਂ ਤਾਂ ਵਧੀਆ ਜਿੱਤ ਕੇ ਆਉਂਗਾ, ਠੀਕ ਹੈ ਨਾ। ਲੜਾਈ ਤਾਂ ਲੜਨੀ ਪੈਂਦੀ ਹੈ, ਲੜਾਈ ਲੜਨੀ ਪੈਂਦੀ ਹੈ। ਜਦੋਂ ਟਿਕਟ ਮਿਲੀ ਹੈ, ਕੰਪੇਨ ਕਰਨੀ ਪੈਂਦੀ ਹੈ, ਹਰ ਗਲੀ, ਹਰ ਮਹੱਲੇ, ਹਰ ਕੰਪੇਨ ਕਰਨਾ ਪੈਂਦਾ, ਪਰ ਬਹੁਤ ਵਧੀਆ, ਮੈਂ ਵਧੀਆ ਜਿੱਤਾਂਗਾ।
ਤੁਸੀਂ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ ਨਜ਼ਰ ਆ ਰਹੇ ਹੋ ਫਤਿਹਗੜ੍ਹ ਸਾਹਿਬ ਦੇ ਵਿੱਚ, ਕਿਵੇਂ ਦੀਆਂ ਲੋਕਾਂ ਲੋਕਾਂ ਦੀਆਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਸੁਣਨ ਨੂੰ ਉੱਥੇ ਮਿਲੀਆਂ ਹੋਣ?
ਮੁਸ਼ਕਲਾਂ ਜਿਹੜੀਆਂ ਐਕਚੁਅਲੀ ਜਿਹੜਾ ਕਿਸਾਨ ਹੈ, ਜਿਹੜਾ ਕਿਸਾਨ ਨੂੰ ਪਾਣੀ ਨਹੀਂ ਸੀ ਮਿਲਦਾ, ਬਿਜਲੀ ਨਹੀਂ ਸੀ ਮਿਲਦੀ, ਉਹ ਚਾਰ ਚਾਰ ਘੰਟੇ ਬਿਜਲੀ ਆ ਗਈ ਜਾਂ ਤਿੰਨ ਤਿੰਨ ਘੰਟੇ ਆ ਗਈ, ਅੱਜ ਉਹਨੂੰ ਚੌਵੀ ਘੰਟੇ ਬਿਜਲੀ ਮਿਲ ਰਹੀ ਹੈ। ਅੱਜ ਉਹ ਵੀ ਕਿਸਾਨ ਹੱਥ ਖੜੇ ਕਰਕੇ ਕਹਿੰਦੇ ਵੀ ਵੋਟ ਪਾਉਣੀ ਹੈ, ਵੀ ਵੋਟ ਭਗਵੰਤ ਮਾਨ ਨੂੰ ਪਾਉਣੀ ਹੈ। ਜਿਨ੍ਹਾਂ ਨੂੰ ਚੰਗੀ ਐਜੂਕੇਸ਼ਨ ਮਿਲ ਰਹੀ ਹੈ, ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ, ਤੇ ਉਹ ਵੀ ਅੱਜ ਕਹਿ ਰਿਹਾ ਵੀ ਅਸੀਂ ਭਗਵੰਤ ਮਾਨ ਨੂੰ ਵੋਟ ਪਾਉਣੀ ਹੈ। ਜਿਨ੍ਹਾਂ ਨੂੰ ਹੈਲਥ ਸਿਸਟਮ ਹੈ ਜਾਂ ਵਧੀਆ ਇਲਾਜ ਜਿਹਨਾਂ ਦਾ ਹੋ ਰਿਹਾ, ਅੱਜ ਉਹ ਵੀ ਕਹਿ ਰਿਹਾ। ਜਿਨ੍ਹਾਂ ਨੂੰ ਤਰਤਾਲੀ ਹਜ਼ਾਰ ਜੋਬ ਜਿਹਨੂੰ ਮਿਲੀ ਹੈ, ਜਿਹੜੇ ਉਹਨਾਂ ਦੇ ਪੇਰੈਂਟਸ ਹੈ, ਤੇ ਉਹ ਵੀ ਅੱਜ ਇਹੀ ਚੀਜ਼ ਦਾ ਮਾਣ ਮਹਿਸੂਸ ਕਰਦੇ ਆ ਵੀ ਸਾਡੇ ਜੋਬ ਬੱਚਿਆਂ ਨੂੰ ਨੌਕਰੀ ਮਿਲੀ ਹੈ ਤੇ ਤਰਤਾਲੀ ਹਜ਼ਾਰ ਦੇ ਕਰੀਬ ਜੋਬ ਮਿਲੀ ਹੈ। ਤੇ ਹਰ ਪਿੰਡ 'ਚ, ਕੱਲ੍ਹ ਮੈਂ ਪੰਦਰਾਂ ਪਿੰਡਾਂ ਜਾ ਕੇ ਆਇਆ ਤੇ ਪੰਦਰਾਂ ਪਿੰਡਾਂ 'ਚ ਪੰਤਾਲੀ ਪੰਤਾਲੀ ਬੱਚਿਆਂ ਨੂੰ ਜੋਬ ਮਿਲੀ।
ਕਿਵੇਂ ਦੀ ਅੱਗੇ ਕਿਵੇਂ ਦੀ ਤੁਹਾਡੀ ਪਲੈਨਿੰਗ ਹੈ ਫਤਿਹਗੜ੍ਹ ਸਾਹਿਬ ਨੂੰ ਲੈ ਕੇ, ਕਿਉਂਕਿ ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਦੀ ਧਰਤੀ ਹੈ?
ਇਹ ਜਿਹੜੀ ਪਲਾਨਿੰਗ ਹੈ ਜੀ, ਬਹੁਤ ਪਵਿੱਤਰ ਧਰਤੀ, ਸ਼ਹਾਦਤ ਵਾਲੀ ਧਰਤੀ ਹੈ, ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹ ਬੜੀ ਇਤਿਹਾਸਕ ਧਰਤੀ ਹੈ। ਅਸੀਂ ਆਉਣ ਵਾਲੇ ਟਾਈਮ ਪਰਮਾਤਮਾ ਸੁੱਖ ਰੱਖੇ, ਸਾਡੀ ਸਰਕਾਰ ਸੈਂਟਰ 'ਚ ਬਣੇ, ਅਸੀਂ ਟੂ- ਜਿਹੜਾ ਫਤਿਹਗੜ੍ਹ ਸਾਹਿਬ ਨੂੰ ਹੈਰੀਟੇਜ ਬਣਾਵਾਂਗੇ, ਇੱਕ ਟੂਰਿਸਟ ਹੱਬ ਬਣਾ ਕੇ, ਤਾਂ ਕਿ ਲੋਕੀ ਦੂਜੀ ਸਟੇਟਾਂ ਦੇ, ਦੂਜੀ ਕੰਟਰੀਆਂ ਦੇ ਲੋਕ ਆ ਕੇ ਇੱਥੇ ਮੱਥਾ ਟੇਕਣ।
ਅੱਜ ਸਾਰੇ ਕੈਂਡੀਡੇਟ ਇੱਥੇ ਆ ਰਹੇ ਆ, ਸੀਐਮ ਮਾਨ ਸਾਹਿਬ ਕਿਹੜਾ ਫਤਵਾ ਦੇਣ ਜਾ ਰਹੇ ਆ ਕੈਂਡੀਡੇਟਸ ਨੂੰ?
ਹੈ ਜੀ।
ਅੱਜ ਸੀਐਮ ਮਾਨ ਸਾਹਿਬ ਆ ਰਹੇ ਆ, ਸਾਰੇ ਕੈਂਡੀਡੇਟ ਤੁਹਾਡੇ ਨਾਲ ਇੱਥੇ ਮੌਜੂਦ ਨੇ, ਮਾਨ ਸਾਹਿਬ ਕਿਹੜੀਆਂ ਅਜਿਹੀਆਂ ਤੁਹਾਨੂੰ ਲੋਕ ਸਭਾ ਸੀਟਾਂ ਵਾਸਤੇ ਗੱਲਬਾਤ ਕਹਿਣ ਜਾ ਰਹੇ ਨੇ?
ਐਕਚੁਅਲੀ ਕੀ ਹੈ, ਭਗਵੰਤ ਮਾਨ ਜੀ ਗਰਾਸ ਰੂਟ ਦੇ ਲੀਡਰ ਨੇ ਤੇ ਪਹਿਲਾਂ ਪਾਰਲੀਮੈਂਟ ਰਹੇ, ਹੁਣ ਚੀਫ ਮਿਨਿਸਟਰ, ਐਮਐਲਏ ਰਹੇ, ਤੇ ਉਹਨਾਂ ਦਾ ਜਿਹੜਾ ਤਜਰਬਾ ਉਹ ਡਿਫਰੈਂਟ ਹੈ। ਤੇ ਉਹਨਾਂ ਕੋਲ ਕਹਿੰਦੇ ਕੁਝ ਨਾ ਕੁਝ ਤਾਂ ਹੈਗਾ ਹੀ ਹੈ ਨਾ, ਜਿਹੜੇ ਪੰਜਾਬ ਨੂੰ ਵਧੀਆ ਚਲਾ ਰਹੇ ਆ। ਤੇ ਉਹਨਾਂ ਕਰਕੇ ਹੀ ਅੱਜ ਜਿਹੜੀਆਂ ਸੀਟਾਂ ਨੇ, ਕਹਿੰਦੇ ਹਰ ਪਰ ਹਰ ਘਰ ਭਗਵੰਤ ਮਾਨ, ਹਰ ਘਰ ਕਿਵੇਂ ਕਹਿੰਦਾ ਵੀ ਜਿਹਦੇ ਇਲੈਕਟ੍ਰੀਸਿਟੀ ਜਿਹੜੀ ਇਲੈਕਟ੍ਰੀਸਿਟੀ ਬਿੱਲ ਉਹ ਹਰ ਘਰ ਨੱਬੇ ਪਰਸੈਂਟ ਦੇ ਲੋਕ ਉਹ ਉਹਨਾਂ ਨੂੰ ਬਿਜਲੀ ਮਿਲਦੀ ਹੈ ਤੇ ਬੱਚਿਆਂ ਨੂੰ ਐਜੂਕੇਸ਼ਨ ਮਿਲ ਰਹੀ ਹੈ, ਇਲਾਜ ਵੀ ਵਧੀਆ ਮਿਲ ਰਿਹਾ ਤੇ ਇਹੀ ਚੀਜ਼ਾਂ ਲੋੜਵੰਦ ਨੇ।
ਜੀਪੀ ਜੀ, ਤੁਸੀਂ ਬੜੇ ਕਾਫੀ ਲੰਬੇ ਸਮੇਂ ਤੋਂ ਸਿਆਸਤ ਨਾਲ ਜੁੜੇ ਹੋਏ ਹੋ, ਤੁਹਾਨੂੰ ਇਸ ਪਾਰਟੀ 'ਚ ਅਜਿਹਾ ਕੀ ਦਿਖਿਆ ਜਿਹਦੇ ਕਰਕੇ ਤੁਸੀਂ ਕਾਂਗਰਸ ਛੱਡ ਕੇ ਇੱਧਰ ਆਏ?
ਮੈਨੂੰ ਹੁਣ ਸਭ ਤੋਂ ਵਧੀਆ ਇਹ ਲੱਗਿਆ ਵੀ ਇਸ ਡਿਸਿਪਲਨ, ਇਹ ਅਨੁਸ਼ਾਸਨ ਹੈ। ਮਤਲਬ ਇਹ 'ਚ ਕੋਈ ਇਹ ਨਹੀਂ ਕਹਿੰਦਾ ਯਾਰ ਇਹ ਮਾੜਾ ਜਾਂ ਇਹਦਾ ਉਹ ਹੈ, ਇਹ ਚੀਜ਼ ਕੋਈ ਵੀ ਨਹੀਂ ਹੈ, ਸਗੋਂ ਸਪੋਰਟ ਕਰਨਾ ਹੁੰਦਾ। ਇੰਨੀ ਇਹਨਾਂ ਟੀਮ ਵਰਕ ਹੈ, ਡੋਰ ਟੂ ਡੋਰ ਦਾ ਕੰਮ ਕਰਨ ਦਾ। ਇਹਨਾਂ ਨੂੰ ਇਹ ਨਹੀਂ ਵੀ ਕੋਈ ਲੀਡਰ ਨਾਲ ਕਿਸੇ ਨਾਲ ਬਣਦੀ ਨਹੀਂ ਬਣਦੀ, ਪਰ ਉਹ ਆਪਦਾ ਲੱਗੇ ਹੋਏ ਆ।
ਅਗਲੇ ਆਉਣ ਵਾਲੇ ਜਿਹੜੇ ਪੰਜ ਸਾਲ ਪੂਰੇ ਹੋਣੇ ਆ ਸਰਕਾਰ ਦੇ, ਕਹਿ ਸਕਦੇ ਦੋ ਸਾਲ ਹੋਰ ਹੋਰ ਦੋ ਸਾਲ ਹੋ ਚੁੱਕੇ ਨੇ, ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿਹੜੀਆਂ ਅਜਿਹੀਆਂ ਚੀਜ਼ਾਂ ਮਿਲ ਸਕਦੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ, ਚੰਗੀ ਜੌਬ, ਜਿਵੇਂ ਜੌਬ ਹੁਣ ਕਈਆਂ ਪੋਸਟਾਂ ਖਾਲੀ ਪਏ, ਜੌਬ ਵਧੀਆ ਲੋਕਾਂ ਨੂੰ ਮਿਲੂ। ਆਉਣ ਵਾਲਾ ਮੇਨ ਜੌਬਸ ਹੈ ਚੰਗੀਆਂ, ਜਿਵੇਂ ਸਿਹਤ ਸਹੂਲਤਾਂ ਹੋ ਗਈਆਂ, ਐਜੂਕੇਸ਼ਨ, ਕਿਉਂਕਿ ਅਪਗ੍ਰੇਡ ਜਿਹੜੇ ਕਰਨੀ ਆ ਨਾ ਚੀਜ਼, ਕਿਉਂਕਿ ਜਿਹੜੇ ਕੰਮ ਹੈ ਉਹ ਕਦੇ ਨਹੀਂ ਮੁੱਕਦੇ। ਕਹਿੰਦੇ ਜ਼ਿੰਦਗੀ ਮੁੱਕ ਜਾਣੀ, ਕੰਮ ਨਹੀਂ ਮੁੱਕਣੇ। ਕੰਮ ਜਿਹੜੇ ਭਗਵੰਤ ਮਾਨ ਜੀ ਕਰ ਰਹੇ ਆ ਉਹ ਪੂਰੇ ਪੂਰੇ ਪੰਜਾਬ 'ਚ। ਹੁਣ ਜਿਹੜੇ ਸਾਡੇ ਪੂਰੇ ਪੰਜਾਬ 'ਚ ਗੱਲ ਇਹ ਹੈ ਵੀ ਜੇ ਦੂਜੇ ਸਟੇਟਾਂ ਦੇ ਵੀ ਲੋਕ ਹੈ ਜਾਂ ਦੂਜੇ ਕੰਟਰੀਆਂ 'ਚ ਵੀ ਲੋਕ ਰਹਿੰਦੇ, ਕੋਈ ਯੂ ਐਸ ਰਹਿੰਦਾ, ਕੋਈ ਲੰਡਨ ਰਹਿੰਦਾ, ਕੋਈ ਇੰਗਲੈਂਡ, ਅੱਡ ਅੱਡ ਜਗ੍ਹਾ 'ਤੇ ਕੋਈ ਰਹਿੰਦੇ ਆ, ਤਾਂ ਜੋ ਭਗਵੰਤ ਮਾਨ ਜੀ ਕੰਮ ਦੀ ਤਾਰੀਫ ਕਰਦੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਸੰਸਦ 'ਚ ਵੀ ਭਗਵੰਤ ਮਾਨ, ਮਿਸ਼ਨ ਆਪ ਤੇਰਾਂ ਜ਼ੀਰੋ ਆਮ ਆਦਮੀ ਪਾਰਟੀ। ਸੋ ਬਿਲਕੁਲ ਸੀਐਮ ਮਾਨ ਵੱਲੋਂ ਜਿਹੜਾ ਕਿ ਇੱਥੇ ਸਾਰੇ ਜਿਹੜੇ ਕਿ ਅੱਜ ਤੇਰਾਂ ਦੇ ਤੇਰਾਂ ਕੈਂਡੀਡੇਟ ਜਿਹੜੇ ਕਿ ਬੁਲਾਏ ਗਏ ਨੇ, ਦੇਖਾਂਗੇ ਕੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਲੋਕਾਂ ਨੂੰ ਕਿਹੜਾ ਅੱਜ ਸੀਐਮ ਮਾਨ ਐਲਾਨ ਕਰਦੇ ਨੇ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਠਾੜੂ, ਦਾ summer news, Mohali.